ਘਨੌਰ ਸ਼੍ਰੀ ਗੁਰਦਾਸ ਘਨੌਰ ਜੀ ਅਤੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ, ਮਾਲਕ ਦਾ ਪ੍ਰਦੀਪ ਪ੍ਰਦੀਪ ਜੀ ਹੋਣਗੇ, ਉਹਨਾਂ ਦੀ ਟੀਮ ਹੋਏਗੀ, ਉਹ ਸਾਰੇ ਸੈਂਤੀ ਪੱਤਰ ਕਿਸਾਨ ਨੂੰ ਦਿੰਦੇ ਰਹਿਣਗੇ। ਜੇ ਕਿਸੇ ਕੋਲ ਪੱਤਰ ਅੱਗੇ ਚੁੱਕੇ ਹਨ, ਮੈਂ ਕਿਸਾਨਾਂ ਦਾ ਸਮਾਂ ਤੇ ਮੰਤਰੀ ਸਾਹਿਬ ਦਾ ਸਮਾਂ ਜ਼ਾਇਆ ਨਾ ਕਰਦਾ ਹੋਇਆ ਸਮਾਗਮ ਨੂੰ ਸ਼ੁਰੂ ਕਰਨ ਦੇ ਲਈ ਮੰਤਰੀ
ਪਰ ਇਹ ਕਾਫੀ ਨਹੀਂ। ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ। ਬੜੀ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ, ਫਸਲ ਤਕਰੀਬਨ ਤੁਹਾਡੀ ਤਿਆਰ ਸੀ ਔਰ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ, ਉਹ ਮੈਨੂੰ ਲੱਗਦਾ ਕਿ ਪਿਛਲੇ ਚਾਲੀ ਪੰਜਾਹ ਸਾਲ
ਉਹ ਕਿਸਾਨਾਂ ਨੂੰ ਮਿਲ ਜਾਏਗੀ। ਉਸ ਤੇ ਅਮਲ ਕਰਦੇ ਹੋਏ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ।
ਸ਼ਮਸਪੁਰ ਵਾਲੇ ਵੀ ਸਰਪੰਚ ਸਾਹਿਬ ਆਓ ਜੀ ਸਾਰੇ।
ਕਰਮਵੀਰ ਸਿੰਘ ਜੀ ਤਹਿਸੀਲਦਾਰ।
ਸਾਰੇ ਹੀ ਸਾਡੇ ਮੋਤਬਰ ਸੱਜਣ, ਸਟੇਜ ਤੇ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ health minister doctor Balbir Singh, D C madam, S D M ਸਾਹਿਬ, ਸਾਡੇ ਪੱਤਰਕਾਰ ਭਾਈ, ਸਾਡੇ ਭਰਾ ਸਾਡੇ ਤੇ ਸਾਡੇ ਸਾਰੇ ਜਿਹੜੇ ਕਿਸਾਨ ਵੀਰ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੀਡੀਆ ਨੂੰ ਕਹਿੰਦਾ, ਮਾੜਾ ਜਿਹਾ ਇੱਕ ਸਾਈਡ ਤੇ ਤੁਹਾਡੇ ਪਿੱਛੇ ਵੀ ਜਾਂ ਬਹਿ ਜਾਓ ਥੱਲੇ।
ਪਰ ਇਹ ਕਾਫੀ ਨਹੀਂ। ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਘਨੌਰ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਿਹੜਾ ਮੁਆਵਜ਼ਾ ਦੇਣ ਦੇ ਲਈ ਆਏ ਸੀ। ਸੋ ਸਾਡੇ ਜਿਹੜੇ ਤਿੰਨ ਪਿੰਡਾਂ ਨੂੰ ਅੱਜ ਮੁਆਵਜ਼ਾ ਜਿਹੜਾ ਵੰਡਿਆ ਗਿਆ। ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਮੰਤਰੀ ਸਾਹਿਬ ਦਾ ਤੇ ਸਾਰੇ ਜਿਹੜੇ ਪ੍ਰਸ਼ਾਸਨ ਦਾ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਮੀਡੀਆ ਨੂੰ ਜਿਹੜਾ ਉਹ ਜ਼ਰੂਰ ਇਹਦੀ ਜਾਣਕਾਰੀ ਜਿਹੜਾ ਬਰੀਫ ਕਰ ਦੇਣ। ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਜਿਹੜੀ ਮੁਆਵਜ਼ੇ ਦੀ ਰਾਸ਼ੀ ਪਹੁੰਚ ਜਾਏਗੀ, ਅੱਜ ਜਿਹੜੇ ਤਿੰਨ ਪਿੰਡ ਹੈ, ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਘਨੌਰ ਤੋਂ, ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਹੈ ਕਿ ਦੀਵਾਲੀ ਤੋਂ ਪਹਿਲਾਂ ਛਿਆਲੀ ਪਿੰਡ ਬਣੇ, ਹਾਂਜੀ, ਬਿਆਲੀ ਬਿਆਲੀ ਪਿੰਡਾਂ ਦਾ ਜਿਹੜਾ ਮੁਆਵਜ਼ਾ ਦੀਵਾਲੀ ਤੋਂ ਪਹਿਲਾਂ ਪਹੁੰਚ ਜਾਏਗਾ। ਬਾਕੀ ਸਭ ਦਾ ਵੀ, ਜਿਹਦੇ ਵਿੱਚ ਕਿਸਾਨ, ਮਜ਼ਦੂਰ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਜਾਂ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਹੈ, ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਜਿਹੜੇ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ, ਜਿਹੜੀ ਕਿ ਮਾਨ ਸਰਕਾਰ ਜਿਹੜੀ ਪੰਜਾਬ ਦੀ ਹੈ, ਉਹ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਹੈ ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ ਵੀਹ ਹਜ਼ਾਰ ਰੁਪਏ ਪਰ ਏਕੜ, ਜਿਹਦੇ ਚੋਂ ਪੰਦਰਾਂ ਹਜ਼ਾਰ ਰੁਪਏ ਤਕਰੀਬਨ ਜਿਹੜੀ ਸਟੇਟ ਗਵਰਨਮੈਂਟ ਆਪਣੇ ਕੋਲੋਂ ਪਾ ਕੇ ਦੇ ਰਹੀ ਹੈ। ਇਹਦੇ ਇਸੇ ਤਰ੍ਹਾਂ ਜਿਹੜਾ ਘਰਾਂ ਦਾ ਜਿਹੜਾ ਰਿਪੇਅਰ ਦਾ ਛੇ ਹਜ਼ਾਰ ਹੁੰਦਾ ਸੀਗਾ, ਉਹ ਚਾਲੀ ਹਜ਼ਾਰ ਜਿਹੜੀ ਸਰਕਾਰ ਹੈ ਬਾਕੀ ਸਾਰਾ ਪੈਸਾ ਆਪਣੇ ਕੋਲੋਂ ਪਾ ਕੇ ਦੇ ਰਹੀ ਹੈ। ਇਸੇ ਤਰ੍ਹਾਂ ਜਿਹੜੇ ਪਸ਼ੂਆਂ ਦਾ ਜਿਹੜਾ ਮਵੇਸ਼ੀਆਂ ਦਾ ਲਾਸ ਹੋਇਆ, ਬਾਕੀ ਜਿਹੜਾ ਸਮਾਨ ਦਾ ਲਾਸ ਹੋਇਆ, ਉਹ ਵੀ ਪੰਜਾਬ ਸਰਕਾਰ ਪੂਰੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਦੇ ਰਹੀ ਹੈ ਔਰ ਸਭ ਤੋਂ ਜਲਦੀ ਦੇ ਰਹੀ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਵੀ ਕਿਸਾਨ ਹੈ, ਮਜ਼ਦੂਰ ਹੈ, ਕੋਈ ਦੁਕਾਨਦਾਰ ਹੈ, ਪਿੰਡ ਦਾ ਦਸਤਕਾਰ ਹੈ, ਉਹ ਦੁਬਾਰਾ ਤੋਂ ਆਪਣੇ ਜਿਹੜੇ ਹੈਗੇ ਆ ਪੈਰਾਂ ਸਿਰ ਖੜ੍ਹੇ ਹੋਣ, ਆਪਣਾ ਕੰਮ ਕਰ ਸਕਣ। ਤੇ ਅਸੀਂ ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਆ ਕਿ ਜਿਹੜੀ ਹੜ੍ਹਾਂ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ, ਰੇਤ ਆ ਗਈ, ਬਜਰੀ, ਹੋਰ ਸਮਾਨ ਆ ਗਿਆ, ਵੀ ਜਿਹਦਾ ਖੇਤ ਉਸੇ ਦੀ ਰੇਤ, ਉਹ ਸਾਰਾ ਉਹਨੂੰ ਵੇਚ ਕੇ ਆਪਣਾ ਆਪਣੇ ਅਗਲੀ ਫਸਲ ਵਾਸਤੇ ਤਿਆਰ ਕਰ ਸਕਦੇ। ਉਹਦੇ ਨਾਲ ਸਰਕਾਰ ਮਦਦ ਵੀ ਕਰ ਰਹੀ ਹੈ, ਜੇਸੀਬੀ ਮਸ਼ੀਨਾਂ ਭੇਜ ਰਹੀ ਹੈ, ਟਰੈਕਟਰ ਭੇਜ ਰਹੀ ਆ, ਜਿਹੜੀ ਵੀ ਚੀਜ਼ ਦੀ ਕਿਸਾਨਾਂ ਨੂੰ ਲੋੜ ਹੈ, ਕਣਕ ਦਾ ਬੀਜ ਦੇ ਰਹੀ ਆ ਉਹਨਾਂ ਨੂੰ ਨਾਲ ਦੇ ਨਾਲ ਫ੍ਰੀ, ਤੇ ਖਾਦਾਂ ਵੀ ਪਹੁੰਚਾਈਆਂ ਜਾ ਰਹੀਆਂ। ਸਭ ਤੋਂ ਵੱਡਾ ਕੰਮ ਇਹ ਆ ਵੀ ਜਿਹੜੇ ਹੜ੍ਹ ਦਾ ਆਉਣ ਦਾ ਵਰਤਾਰਾ ਹੈਗਾ, ਇਹ ਆਉਣ ਵਾਲੇ ਸਮੇਂ 'ਚ ਵਧੇ ਨਾ, ਇਸ ਕਰਕੇ ਜਿਹੜੇ ਦਰਿਆ ਆ ਉਹਨਾਂ ਨੂੰ ਡੂੰਘੇ ਕੀਤਾ ਜਾਏਗਾ, ਚੌੜੇ ਕੀਤਾ ਜਾਏਗਾ, ਬੰਨ ਮਜ਼ਬੂਤ ਕੀਤੇ ਜਾਏ ਜਾਣਗੇ, ਸਪਰ ਬਣਾਏ ਜਾਣਗੇ। ਸੋ ਇਹ ਸਾਰੇ ਕੰਮ ਜਿਹੜੀ ਹੈਗੀ ਆ ਮਾਨ ਸਰਕਾਰ ਦੂਰਅੰਦੇਸ਼ੀ ਨਾਲ ਜਿਹੜੀ ਹੈਗੀ ਆ ਉਹ ਕਰ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬਾਂ ਨੂੰ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਇਹ ਦੁਖਾਂਤ ਬਾਰ-ਬਾਰ ਨਾ ਭੁਗਤਣੇ ਪੈਣ। ਔਰ ਇਹਦੇ ਨਾਲ ਨਾਲ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀਆਂ ਵੀ ਲਿਖੀਆਂ ਔਰ ਉਹਨਾਂ ਨੂੰ ਹੋਰ ਵੀ ਜਿੰਨੇ ਉਹਨਾਂ ਦੇ ਮੰਤਰੀ ਆਏ ਉਹਨਾਂ ਨੂੰ ਵੀ ਕਨਵੇ ਕੀਤਾ ਕਿ ਤੁਸੀਂ ਇਹਨਾਂ ਦੇ ਕਿਸਾਨਾਂ ਦੇ ਉੱਤੇ ਜੇ ਦੁੱਖ ਦੀ ਘੜੀ ਦੇ ਵਿੱਚ ਇਹ ਨਾ ਕਰੋ ਕਿ ਇਹਨਾਂ ਨੂੰ ਮੁਆਵਜ਼ਾ ਸਿਰਫ ਅਠਾਹਠ ਸੌ ਰੁਪਇਆ ਦੇਣਾ ਪੰਜਾਬ ਸਰਕਾਰ ਖਰਚਾ ਕਰ ਰਹੀ ਹੈ, ਕੇਂਦਰ ਸਰਕਾਰ ਵੀ ਜਿਹੜਾ ਹੈਗਾ ਆਪਣਾ ਖਜ਼ਾਨੇ ਦਾ ਮੂੰਹ ਖੋਲ੍ਹੇ। ਜੇ ਪੰਜਾਬ ਸਰਕਾਰ ਪੰਦਰਾਂ ਹਜ਼ਾਰ ਦੇ ਰਹੀ ਹੈ ਤਾਂ ਉਹ ਤੀਹ ਹਜ਼ਾਰ ਦੇਣ। ਇਸੇ ਤਰ੍ਹਾਂ ਜਿਹੜੇ ਮਵੇਸ਼ੀ ਆ, ਕੋਈ ਅੱਜ ਕੱਲ੍ਹ ਜਿਹੜਾ ਦੁਧਾਰੂ ਪਸ਼ੂ ਆ ਇੱਕ ਲੱਖ ਤੋਂ ਘੱਟ ਨਹੀਂ ਆਉਂਦਾ, ਉਹਨੂੰ ਵੀ ਵਧਾਉਣ ਦੀ ਲੋੜ ਹੈ, ਮਕਾਨਾਂ ਦਾ ਖਰਾਬਾ ਵਧਾਉਣ ਦੀ ਲੋੜ ਹੈ। ਇਹਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਨੇ ਗੰਗਾ ਵਾਸਤੇ ਬਤਾਲੀ ਹਜ਼ਾਰ ਕਰੋੜ ਦਿੱਤਾ ਗੰਗਾ ਮਈਆ ਦੀ ਸੇਵਾ ਕਰਨ, ਪਰ ਸਾਨੂੰ ਵੀ ਜਿਹੜਾ ਹੈਗਾ ਪੰਜਾਬ ਦੇ ਦਰਿਆਵਾਂ ਵਾਸਤੇ ਵੀ ਬਤਾਲੀ ਹਜ਼ਾਰ ਕਰੋੜ ਨਹੀਂ, ਬਿਹਾਰ ਨੂੰ ਕੋਸੀ ਵਾਸਤੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦਿੱਤਾ, ਸਾਨੂੰ ਵੀ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੇਣ। ਅਸੀਂ ਪ੍ਰਧਾਨ ਮੰਤਰੀ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਤੁਹਾਡੇ ਜਿਹੜੇ ਸਾਡੇ ਉੱਪਰ ਹਿਮਾਚਲ ਔਰ ਜਿਹੜਾ ਹੈਗਾ ਜੰਮੂ ਕਸ਼ਮੀਰ ਹੈ, ਇਹਨਾਂ ਸਾਰੇ ਚਾਰੋਂ ਰਾਜਾਂ ਦੇ ਵਿੱਚ ਮੁੜ ਕੇ ਹੜ੍ਹ ਨਹੀਂ ਆਉਣਗੇ। ਇੱਕ ਵਾਰੀ ਜ਼ਰੂਰ ਕੇਂਦਰ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤੇ ਪੰਜਾਬੀਆਂ ਦੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ, ਘੱਟੋ ਘੱਟ ਦੁੱਖ ਦੀ ਘੜੀ 'ਚ ਨਹੀਂ ਕਰਨਾ ਚਾਹੀਦਾ। ਸੁੱਖ ਵੇਲੇ ਜੋ ਮਰਜ਼ੀ ਕਰੀ ਜਾਣ, ਬਟ ਇਸ ਵੇਲੇ ਜਦੋਂ ਪੰਜਾਬ ਦੇ ਵਿੱਚ ਮੈਂ ਕਹੂੰਗਾ ਇੱਕ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਆਏ ਆ, ਲੋਕ ਉਹਦਾ ਸਾਹਮਣਾ ਕਰ ਰਹੇ ਆ, ਪੰਜਾਬ ਸਾਰਾ ਇੱਕ ਮੁੱਠ ਹੋ ਕੇ ਉਹਦੇ ਨਾਲ ਖੜ੍ਹਾ ਹੋਇਆ, ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਇਸ ਵੇਲੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ ਸਾਡਾ, ਚਾਹੇ ਸਾਡੇ ਸਕੂਲ ਖਰਾਬ ਹੋਏ ਆ, ਸੜਕਾਂ ਖਰਾਬ ਹੋਈਆਂ, ਸਾਡੇ ਹਸਪਤਾਲ ਖਰਾਬ ਹੋਏ, ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਵੇ। ਇਸ ਵੇਲੇ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨਾਲ ਖੜਨਾ ਚਾਹੀਦਾ, ਰਾਜਨੀਤੀ ਨਹੀਂ ਕਰਨੀ ਚਾਹੀਦੀ। ਸੋ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਭਗਵੰਤ ਮਾਨ, ਸਾਰੇ ਮੰਤਰੀ, ਐਮ ਐਲ ਏ, ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਇਹਨਾਂ ਨੇ ਹੜ੍ਹਾਂ ਦੇ ਵਿੱਚ ਵੀ ਦਿਨ ਰਾਤ ਇੱਕ ਕੀਤਾ ਔਰ ਹੁਣ ਵੀ ਕਿਸਾਨਾਂ ਦੇ ਨਾਲ ਅਸੀਂ ਚਟਾਨ ਦੀ ਤਰ੍ਹਾਂ ਖੜੇ ਆ ਔਰ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਪੈਕੇਜ ਕੇਂਦਰ ਸਰਕਾਰ ਨੂੰ ਦਿੱਤਾ, ਪੰਜਾਬ ਸਰਕਾਰ ਕਹਿ ਰਹੀ ਹੈ ਹਜੇ ਤੱਕ ਉਹਦੀ ਇੱਕ ਵੀ ਕਿਸ਼ਤ ਨਹੀਂ ਆਈ, ਕੀ ਕਹਿਣਾ ਚਾਹੋਗੇ?
ਨਹੀਂ, ਕੋਈ ਪੈਸਾ ਨਹੀਂ ਦਿੱਤਾ ਜੀ ਉਹਨਾਂ ਨੇ, ਕੋਈ ਕੋਈ ਪੈਸਾ ਨਹੀਂ ਦਿੱਤਾ। ਕੱਲ੍ਹ ਤੁਹਾਡੇ ਜਿਹੜੇ ਹਿਮਾਚਲ ਦੇ ਉਹਨਾਂ ਦੀ ਵੀ ਸਟੇਟਮੈਂਟ ਆਈ ਹੈ ਕਿ ਉਹਨਾਂ ਨੂੰ ਵੀ ਕੋਈ ਪੈਸਾ ਨਹੀਂ ਦਿੱਤਾ। ਕੇਂਦਰ ਸਰਕਾਰ ਜਿਹੜਾ ਹੈਗਾ ਉਹ ਜਿਹੜੇ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਆ ਜਾਂ ਕਿਸੇ ਹੋਰ ਪਾਰਟੀ ਦੀ ਆ, ਜਿਹੜੀ ਕਿ ਨਾਨ ਬੀਜੇਪੀ ਸਰਕਾਰ ਹੈ, ਉਹਨਾਂ ਨਾਲ ਮਤਰੇਈ ਮਾਂ ਵਾਲਾ ਵਿਵਹਾਰ ਕਰ ਰਹੀ ਹੈ, ਜੋ ਕਿ ਚੰਗੀ ਗੱਲ ਨਹੀਂ ਹੈ। ਬਾਰਡਰ ਸਟੇਟਸ ਹੈ, ਤੁਸੀਂ ਲਦਾਖ ਦਾ ਹਾਲ ਦੇਖ ਲਓ, ਤੁਸੀਂ ਮਨੀਪੁਰ ਦਾ ਹਾਲ ਦੇਖ ਲਓ, ਪੰਜਾਬ ਦੇ ਨਾਲ ਹੁਣ ਸਾਰੀਆਂ ਨਸ਼ੇ ਵਾਲੀਆਂ ਡਰੋਨਸ ਪੰਜਾਬ 'ਚ ਕਿਉਂ ਆ ਰਹੀਆਂ ਜੀ? ਬਾਰਡਰ ਤਾਂ ਰਾਜਸਥਾਨ ਨਾਲ ਵੀ ਲੱਗਦਾ, ਬਾਰਡਰ ਤਾਂ ਗੁਜਰਾਤ ਨਾਲ ਵੀ ਲੱਗਦਾ, ਗੁਜਰਾਤ ਦੀ ਪੋਰਟ ਤੋਂ ਨਸ਼ਾ ਪੰਜਾਬ 'ਚ ਕਿਉਂ ਆ ਰਿਹਾ ਜੀ? ਮਤਲਬ ਪੰਜਾਬ ਨੂੰ ਫਲੱਡ ਕੀਤਾ ਜਾ ਰਿਹਾ ਨਸ਼ਿਆਂ ਦੇ ਨਾਲ। ਇਹ ਸਾਰਾ ਵਰਤਾਰਾ ਠੀਕ ਨਹੀਂ ਹੈ, ਪੰਜਾਬ ਨੂੰ ਕਿਤੇ ਨਾ ਕਿਤੇ ਡੀਸਟੇਬਲਾਈਜ਼ ਕਰਨ ਵਾਲਾ। ਇਸ ਵੇਲੇ ਲੋੜ ਹੈ ਕਿ ਇੱਕ ਹੀਲਿੰਗ ਟੱਚ ਦਿੱਤਾ ਜਾਵੇ। ਜਿਹੜੀ ਕੇਂਦਰ ਸਰਕਾਰ ਹੈ ਉਹ ਮਾਈ ਬਾਪ ਸਾਰੇ ਦੇਸ਼ ਦੀ ਹੁੰਦੀ ਹੈ, ਉਹਨਾਂ ਨੂੰ ਚਾਹੀਦਾ ਕਿ ਉਹ ਇਸ ਵੇਲੇ ਜਿਹੜਾ ਹੈਗਾ ਪੰਜਾਬ ਦੇ ਨਾਲ ਖੜਨ, ਪੰਜਾਬੀਆਂ ਦੇ ਨਾਲ ਖੜਨ ਔਰ ਪੰਜਾਬ ਦੇ ਕਿਸਾਨ, ਮਜ਼ਦੂਰ, ਜਿਹੜਾ ਤੁਹਾਡਾ ਚਾਹੇ ਵਪਾਰੀ ਹੈ, ਆੜ੍ਹਤੀ ਹੈ, ਸ਼ੈਲਰ ਵਾਲਾ, ਈਵਨ ਇੱਥੋਂ ਤੱਕ ਕਿ ਜਿਹੜਾ ਹੈਗਾ ਬਿਮਾਰੀਆਂ ਦੀ ਮਾਰ ਵੀ ਪਈ ਹੈ ਇਸ ਵਾਰੀ। ਜਿਹੜੀ ਬੌਨੀ ਵਾਇਰਸ ਹੈ ਉਹਦੀ ਬਹੁਤ ਮਾਰ ਪਈ ਹੈ, ਹਲਦੀ ਰੋਗ ਹੈ, ਫੰਗਸ ਰੋਗ ਹੈ, ਕਾਲੀ ਕਾਲੇ ਦਾਣੇ ਦਾ ਰੋਗ ਹੈ, ਉਹ ਵੀ ਫੰਗਸ ਹੈ, ਉਹਨਾਂ ਦੀ ਮਾਰ ਵੀ ਬਹੁਤ ਪਈ ਹੈ। ਤੇ ਕੇਂਦਰ ਸਰਕਾਰ ਨੂੰ ਇਸ ਵੇਲੇ ਜਿਹੜਾ ਹੈਗਾ ਉਹ ਕਿਸਾਨਾਂ ਦੇ ਨਾਲ, ਵਰਕਿੰਗ ਕਲਾਸ ਦੇ ਨਾਲ ਖੜਨਾ ਚਾਹੀਦਾ, ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਬਾਰ ਬਾਰ
ਡਾਕਟਰ ਸਾਹਿਬ, ਇੱਕ ਮ- ਮੁੱਖ ਮੰਤਰੀ ਪੰਜਾਬ ਵੱਲੋਂ ਐਸ ਡੀ ਆਰ ਐਫ ਦੇ ਵਿੱਚ ਸੋਧ ਕਰਨ ਦੀ ਵੀ ਗੱਲ ਕੀਤੀ ਗਈ ਹੈ ਕਿ ਮੁਆਵਜ਼ੇ ਦੇ ਵਿੱਚ ਵਾਧਾ ਕਰੇ ਕੇਂਦਰ ਸਰਕਾਰ, ਨਿਯਮਾਂ ਨੂੰ ਬਦਲੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹੀ ਹੈ ਜੀ, ਮਤਲਬ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਵੀ ਲਿਖੀ ਆ ਵੀ ਤੁਸੀਂ ਜੇ ਕਿਸਾਨ ਦਾ ਨੁਕਸਾਨ ਹੋ ਗਿਆ, ਉਹਨੂੰ ਪੰਜਾਹ ਹਜ਼ਾਰ ਮਤਲਬ ਕਿੱਲਾ ਮਿਲਣਾ ਚਾਹੀਦਾ, ਤਾਂ ਜਾ ਕੇ ਉਹ ਆਪਣੇ ਪੈਰਾਂ ਸਿਰ ਖੜਾ ਹੋ ਸਕਦਾ। ਇਹਨਾਂ ਨੇ ਅਠਾਹਠ ਮਤਲਬ ਕੁਛ ਕੁਛ ਵੀ ਨਹੀਂ ਹੈ, ਅਠਾਹਠ ਸੌ ਰੁਪਏ, ਬਾਕੀ ਤਾਂ ਸਾਰਾ ਜਿਹੜਾ ਪੰਜਾਬ ਸਰਕਾਰ ਦੇ ਰਹੀ ਹੈ ਉਹਦੇ ਵਿੱਚੋਂ ਵੀ ਪੱਚੀ ਪਰਸੈਂਟ ਸਾਡਾ ਹੈ। ਸੋ ਕੇਂਦਰ ਸਰਕਾਰ ਪੰਜ ਹਜ਼ਾਰ ਹੀ ਦੇ ਰਹੀ ਹੈ। ਇਸੇ ਤਰ੍ਹਾਂ ਜੇ ਕੋਈ ਕਿਸੇ ਦਾ ਮਕਾਨ ਗਿਰ ਗਿਆ, ਛੇ ਹਜ਼ਾਰ ਰੁਪਈਆ ਮਿਲਣਾ ਉਹਨੂੰ। ਛੇ ਹਜ਼ਾਰ ਰੁਪਏ 'ਚ ਕੀ ਹੁੰਦਾ? ਚਾਲੀ ਹਜ਼ਾਰ ਪੰਜਾਬ ਸਰਕਾਰ ਨੇ ਕੀਤਾ। ਪੰਜ ਪੰਜ ਕਿੱਲਿਆਂ ਦੀ ਲਿਮਟ ਲਾਈ ਹੋਈ ਹੈ। ਉਹਦਾ ਜੇ ਕਿਸਾਨ ਹੈ, ਉਹਨੇ ਦਸ ਕਿੱਲੇ, ਜੇ ਕੋਈ ਟਰੈਕਟਰ ਰੱਖ ਕੇ ਖੇਤੀ ਕਰਦਾ, ਜਿਹੜਾ ਬੇ ਬੇਜ਼ਮੀਨਾ ਕਿਸਾਨ ਹੈ ਜਾਂ ਦੋ ਢਾਈ ਪੰਜ ਏਕੜ ਉਹਦੀ ਜ਼ਮੀਨ ਹੈ, ਉਹ ਪੰਜ ਦਸ ਕਿੱਲੇ ਲੈ ਕੇ ਝੋਨਾ ਲਾਉਂਦਾ ਨਾ, ਜਿਹੜਾ ਕਿ ਕੇਂਦਰ ਕੇਂਦਰ ਨੂੰ ਜਾਂਦਾ, ਜਿਹੜਾ ਅਨਾਜ ਫ੍ਰੀ ਵੰਡਦੇ ਆ। ਇਹ ਪੰਜ ਏਕੜ ਦੀ ਲਿਮਟ ਕਿਉਂ ਜੀ? ਜਿੰਨੇ ਜਿੰਨੇ ਕਿੱਲੇ ਬੀਜਿਆ ਉਹਦਾ ਮਿਲਣਾ ਚਾਹੀਦਾ ਉਹਨੂੰ ਮੁਆਵਜ਼ਾ। ਸੋ ਇਹ ਜਿਹੜੇ ਹੈਗੇ ਆ, ਇਹ ਸਾਰੇ ਵਿਤਕਰੇ ਆ ਜੀ, ਇਹ ਸਾਰੇ ਮਤਲਬ ਪ੍ਰੈਜੂਡਿਸ ਆ ਉਹਨਾਂ ਦਾ ਪੰਜਾਬ ਦੇ ਖਿਲਾਫ, ਮਤਰੇਈ ਮਾਂ ਵਾਲਾ ਬਿਹੇਵੀਅਰ ਦਾ ਸਾਰਾ ਹੈਗਾ, ਨਹੀਂ ਹੋਣਾ ਚਾਹੀਦਾ। ਬਹੁਤ ਬਹੁਤ।